ਚਲੋ ਬਈ।
ਹਾਂਜੀ ਜਨਾਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜਾ ਧਨ ਮਾਲ ਆ ਬੜਾ ਲੋਕਾਂ ਕੋਲੇ ਆ, ਪਰ ਕਰਮਾਂ ਤੋਂ ਬਿਨਾਂ ਦਾਨ ਨਹੀਂ ਹੁੰਦਾ। ਇੱਕ ਬਾਣੀਆ ਸੀ, ਉਹਦੇ ਕੋਲੇ ਬੜੀ ਧਨ ਦੌਲਤ, ਤੇ ਉਹਦਾ ਪਰਿਵਾਰ ਕਹਿੰਦਾ ਬਈ ਬਾਈ ਤੂੰ ਹੁਣ ਦੁਕਾਨ ਤੋਂ ਤਾਂ ਹੋ ਗਿਆ ਵਿਹਲਾ, ਤੇ ਤੂੰ ਹੁਣ ਗੰਗਾ ਦਾ ਇਸ਼ਨਾਨ ਕਰਿਆ।
ਹਾਂਜੀ। ਹਾਂ।
ਹੁਣ ਬਾਣੀਆਂ ਕਰਸੀ ਬਾਣੀਆਂ ਜਾਵੇ ਨਾ, ਸਾਰਾ ਪਰਿਵਾਰ ਕਵੇ ਵੀ ਬਾਈ ਤੂੰ ਜਾਇਆ, ਕੋਈ ਨਹੀਂ ਜਾ ਵੜਾਂਗੇ, ਪੈਸੇ ਬੈਂਕਾਂ ਨਾਲ ਝੱਲਣ।
ਹੂੰ। ਹੂੰ।
ਉਹ ਮੁੰਡੇ ਫਿਰ ਇਕੱਠੇ ਹੋ ਕੇ ਪਰਿਵਾਰ ਕਹਿੰਦੇ ਵੀ ਆਪਾਂ ਕਿਵੇਂ ਕਰੀਏ, ਵੀ ਇਹ ਦਵਾਨੀ ਲਾਉਂਦਾ ਨਹੀਂ, ਆਪਾਂ ਤੋਂ ਬੈਂਕਾਂ ਸੂਤ ਮੰਗਦੀਆਂ ਤੇ ਇਹ ਜਾਂਦਾ ਨਹੀਂ, ਕਿਵੇਂ ਕਰੀਏ?
ਹੂੰ।
ਫਿਰ ਇੱਕ ਛਿਆਰ ਜਿਹਾ ਸੀ ਮੁੰਡਾ, ਉਹ ਕਹਿੰਦਾ ਆਪਾਂ ਇਉਂ ਕਰੋ, ਆਪਾਂ ਨਾ ਤਿੰਨਾਂ ਜ਼ਿਮੀਂਦਾਰਾਂ ਕੋਲੇ ਜਾ ਕੇ ਦੁੱਖ ਸੁੱਖ ਕਰਦਾ ਚਾਰ ਵਜੇ, ਉਹਨਾਂ ਜ਼ਿਮੀਂਦਾਰਾਂ ਨੂੰ ਕਹੋ ਜਾ ਕੇ ਵੀ ਖੱਤ ਅਸੀਂ ਤੁਹਾਡਾ ਤਿੰਨਾਂ ਦਾ ਵੀ ਜਿਹੜਾ ਚੌਥਾ ਇਹਦਾ ਜੇ ਆਪਣੇ ਪਿੰਡਾਂ ਪੇ ਹੋਇਆ ਹੋਵੇ ਤਾਂ ਇਹ ਗੰਗਾ ਨੂੰ ਮਹਾਨ ਮੰਨਦੇ ਆ ਬਾਣੀਏ।
ਹੂੰ। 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 ਹਾਂਜੀ।
ਉਹ ਕਹਿੰਦੇ ਠੀਕ ਆ। ਉਹ ਜੇ ਉਹਨਾਂ ਕੋਲੇ ਗਿਆ, ਕਹਿੰਦਾ ਵੀ ਮੋਹਨ ਸਿਆਂ, ਬਖਤੌਰ ਸਿਆਂ, ਹਾਂ। ਕਹਿੰਦਾ ਯਾਰ ਸਾਡੇ ਬਜ਼ੁਰਗ ਦਾ ਜੇ ਤੁਸੀਂ ਇਸ਼ਨਾਨ ਕਰਾ ਲਿਆ ਮੋ। ਉਹ ਕਹਿੰਦੇ ਕੀ ਗੱਲ?
ਹਾਂ।
ਕਹਿੰਦਾ ਖਰਚ ਤੁਹਾਡਾ ਵੀ ਦੇ ਦਿਆਂਗੇ ਤੇ ਉਹਦਾ ਵੀ ਦੇ ਦਿਆਂਗੇ, ਦੋ ਬੰਦੇ ਹੋਰ ਵੀ ਲੈ, ਸਾਡੇ ਕੋਲ ਪੈਸਾ ਬਹੁਤ ਆ, ਬੈਂਕਾਂ ਭਰੀਆਂ ਪਈਆਂ, ਤੇ ਤੁਸੀਂ ਉਹਨੂੰ ਲੈ ਕੇ ਜਾਓ।
ਹੂੰ। ਹਾਂਜੀ।
ਉਹ ਉਹ ਕਹਿੰਦੇ ਖਰਚ ਸਾਡਾ ਤੇ ਰੋਟੀਆਂ ਵੀ ਸਾਡੀਆਂ, ਕਿਰਾਇਆ ਵੀ ਉਹਦਾ ਵੀ। ਉਹ ਕਹਿੰਦੇ ਉਹ ਕਹਿੰਦੇ ਚੰਗਾ ਠੀਕ ਆ, ਪਰ ਸਾਡੇ ਵਾਲੇ ਕੋਲੇ ਨਾ ਕਹਿੰਦਾ ਦੱਸਿਓ, ਵੇਖਿਓ ਕਿਤੇ।
ਹਾਂਜੀ। ਹਾਂ। ਹਾਂ।
ਹਾਂ, ਆਥਣ ਜਿਹਾ ਹੋਇਆ ਚਾਰ ਕੁ ਵਜੇ ਚਰਨਜੀ ਲਾਲ ਪਿਆਰੀ ਸਾਧ ਸੰਗਤ ਜੀ ਬਖਤੌਰ ਸਿੰਘ ਮੋਹਨ ਸਿੰਘ ਹੁਣਾਂ ਕੋਲੇ ਜਾ ਵੜਿਆ, ਤੇ ਉਹ ਬਹਿ ਗਏ ਐ ਨਿੰਮੋ ਝਾਣੇ ਜੋ ਕੇ।
ਹਾਂ। ਹਾਂ। ਹਾਂ।
ਕਹਿੰਦਾ ਮੋਹਨ ਸਿੰਘ ਗੱਲਬਾਤ ਨਹੀਂ ਅੱਜ ਕੋਈ ਸੁਣਾਉਂਦੇ, ਚਰਨਜੀ ਕਹਿੰਦਾ ਉਹਨਾਂ ਨੂੰ ਬਾਣੀਆਂ, ਉਹਨੂੰ ਕੀ ਲਿਆ ਜੋ ਸੀ ਬਾਣੀਏ ਨੂੰ।
ਹਾਂਜੀ।
ਉਹ ਕਹਿੰਦਾ ਗੱਲਬਾਤ ਕਾਹਦੀ ਸੁਣਾਈਏ, ਅਸੀਂ ਪੰਗਾ ਇੱਕ ਲੈ ਲਿਆ।
ਹਾਂਜੀ। ਹੂੰ।
ਕੀ ਲੈ ਲਿਆ? ਕਹਿੰਦਾ ਯਾਰ ਅਸੀਂ ਸੁੱਖ ਲਿਆ ਵੀ ਅਸੀਂ ਗੰਗਾ ਤੇ ਬਾਣ ਮੁਫਤ ਨਹਾਉਣਾ ਬੰਦਾ, ਸਾਨੂੰ ਕੋਈ ਬੰਦਾ ਹੀ ਨਹੀਂ ਮਿਲਦਾ। ਉਹ ਬਾਣੀਆਂ ਨੇ ਕਿਹਾ ਹੁਣ ਆ ਗਿਆ ਲੋਟ ਕੰਮ।
ਹੂੰ।
ਹੂੰ।
ਕਹਿੰਦਾ ਜੀ ਜੇ ਆਖੋ ਤਾਂ ਮੈਂ ਚੱਲ ਵੜਾਂ। ਉਹ ਉਹ ਫੇਰ ਤਾਂ ਬਾਹਲਾ ਇਉਂ ਤਾਂ ਪਤਾ ਨੀ ਰੱਸੇ ਪੜੇ ਤਾਂ ਤੇਰੇ ਵੱਟੇ ਆ।
ਹਾਂ।
ਉਹ ਕਹਿੰਦਾ ਨਾ, ਕਹਿੰਦਾ ਫੇਰ ਤਾਂ ਯਾਰ ਬਾਹਲੀ ਵਧੀਆ ਗੱਲ ਆ। ਅੱਗੇ ਪਿਆਰੀ ਸਾਧ ਸੰਗਤ ਜੀ ਤੁਰ ਕੇ ਜਾਂਦੇ ਛੇ ਸੱਤ ਦਿਨ ਲੱਗਦੇ ਸੀ, ਦੋ ਦੋ ਚਾਰ ਚਾਰ ਸੂਟ ਝੋਲੇ ਭਰ ਕੇ ਲਿਜਾਂਦੇ ਸੀ ਲੀੜਿਆਂ ਦੇ।
ਹਾਂਜੀ। ਹਾਂਜੀ।
ਤਾਂ ਹੀ ਝੋਲਾ ਹੁੰਦਾ ਸੀ ਹੱਥ 'ਚ।
ਹਾਂਜੀ ਹਾਂਜੀ। ਉਹ ਕਹਿੰਦਾ ਜਾ ਘਰੇ ਲੀੜੇ ਲੂੜੇ ਧਵਾ ਲਾ, ਆਪਾਂ ਸਵੇਰੇ ਚੱਲਣਾ।
ਹੂੰ।
ਉਹ ਕਹਿੰਦਾ ਹਾਂ ਚੰਗਾ ਜੀ।
ਹਾਂਜੀ।
ਉਹ ਭਾਈ ਕੀ ਹੋਇਆ ਤੇ ਆ ਕੇ ਕੁੜੀਓ ਗਾਂ ਪੋਤੀਆਂ ਵੀ ਆਈਆਂ, ਹਾਂ ਬਾਪੂ ਜੀ ਇਉਂ ਕਰੋ ਲੀੜੇ ਧੋ ਦਿਓ ਮੇਰੇ, ਸਵੇਰੇ ਮੈਂ ਨਹਾਉਣ ਜਾਣਾ।
ਹਾਂਜੀ।
ਉਹ ਕਹਿੰਦੇ ਕੋਈ ਨਹੀਂ ਬਾਪੂ ਜੀ ਧੋ ਦਿੰਦੇ ਆ।
ਹਾਂ।
ਜਿਉਂ ਲੱਗੀਆਂ ਲੀੜੇ ਝੋਲਾ ਭਰਤਾ, ਦੋ ਤਿੰਨ ਸੂਟ ਪਾ ਤੇ।
ਹੂੰ।
ਜਿਹੜਾ ਵੱਡਾ ਮੁੰਡਾ ਸੀ ਤੜਕੇ ਉੱਠਿਆ ਪਿਆਰੀ ਸਾਹਿਬ ਜੀ ਦੋ ਵਜੇ ਉੱਠ ਕੇ ਪੰਜਾਹ ਸੱਠ ਪਰੌਂਠੇ ਪਕਾ ਕੇ ਤੇ ਪੰਜ ਹਜ਼ਾਰ ਰੁਪਈਆ ਮੋਹਨ ਸਿੰਘ ਉਹਨਾਂ ਦੇ ਘਰੀਂ ਫੜਾਤਾ ਜਾ ਕੇ।
ਹਾਂ। ਹਾਂਜੀ। ਹਾਂ। ਹਾਂਜੀ।
ਕਹਿੰਦਾ ਸਾਡੇ ਵਾਲੇ ਨੂੰ ਤੁਰਨ ਲੱਗੇ ਸੱਦੋ ਤੇ ਰਾਹ 'ਚ ਦੱਸਿਓ ਉਹਨਾਂ ਨੂੰ, ਵੇਖਿਓ।
ਹਾਂਜੀ।
ਉਹ ਉਹ ਕਹਿੰਦੇ ਦੱਸਦੇ ਨਹੀਂ ਅਸੀਂ, ਗੱਲ ਹੀ
ਹੂੰ।
ਹਾਂਜੀ।
ਨਹੀਂ ਕੋਈ। ਹਾਂਜੀ
ਹੂੰ।
ਹਾਂ।
ਅੱਛਾ। ਚਰਨਜੀ ਲਾਲ ਨੇ ਕੀਤਾ, ਉਹ ਡੇਢ ਵਜੇ ਉੱਠ ਕੇ ਤਿਆਰ ਹੋ ਕੇ ਝੋਲਾ ਪਾਵੇ ਨਾ ਟੰਗਿਆ ਤੇ ਬੈਠਾ ਬੈਠ ਕੇ ਉਡੀਕਦਾ ਮੋਹਨ ਸਿੰਘ ਹੋਣਾ ਬਖਤੌਰ ਸਿੰਘ ਹੋਣਾ ਨੂੰ।
ਹਾਂ।
ਹੂੰ।
ਹਾਂਜੀ।
ਹਾਂਜੀ ਤਾਂ ਬਖਤੌਰ ਸਿੰਘ ਨੇ ਆ ਮਾਰੀ, ਉਹ ਚਰਨਜੀ ਲਾਲ ਹਾਂਜੀ ਆ ਚੱਲ ਗਏ।
ਹਾਂਜੀ।
ਫਿਰ ਕਹਿੰਦਾ ਜੀ ਮੈਂ ਤਾਂ ਦੋ ਇੱਕ ਵਜੇ ਦਾ ਹੀ ਤਿਆਰ ਹਾਂ, ਆ ਜਾ, ਕਿਹੜਾ ਭਾੜਾ ਲੱਗਣਾ, ਪੈਸੇ ਨਹੀਂ ਲੱਗਣੇ, ਆ ਜਾ।
ਹੂੰ।
ਆ ਗਿਆ।
ਹੂੰ। ਹੂੰ।
ਚਲੋ ਉਹ ਕੀ ਹੋਇਆ ਜੀ, ਤੁਰ ਪਏ। ਜਦੋਂ ਤਿਆਰ ਹੋ ਕੇ ਤੁਰ ਪਏ ਅੱਗੇ ਜੀ, ਤੁਰ ਕੇ ਜਾਂਦੇ ਸੀ ਦੋ ਚੌਂ ਦਿਨਾਂ ਤੇ ਅੰਬਾਲਿਓਂ ਗੱਡੀ ਬਹਿੰਦੇ ਸੀ, ਫੁੱਲਾਂ ਵਾਲੇ ਵੀ ਆਪਣੇ ਤੇ ਨਹਾਉਣ ਵਾਲੇ ਵੀ।
ਹਾਂਜੀ। ਹਾਂ।
ਤੇ ਜਦੋਂ ਜਾ ਵੜੇ, ਜਾ ਕੇ ਕਹਿੰਦੇ ਲੈ ਵੀ ਇਉਂ ਕਰੋ, ਰੋਟੀ ਪਾਣੀ ਖਾ ਲਓ, ਬਾਕੀ ਆਪਾਂ ਕੁੱਤਿਆਂ ਨੂੰ ਪਾ ਦੇ ਪੂਣੇ ਵਿਹਲੇ ਕਰੋ।
ਹੂੰ।
ਤੇ ਬਖਤੌਰ ਸਿਆਂ, ਹਾਂ, ਕਹਿੰਦਾ ਤੂੰ ਟਿਕਟ ਲੈ ਆਪਣੇ ਚੌਂ ਦੇ, ਤਿੰਨਾਂ ਦੇ ਆਪਣੇ ਤੇ
ਹੂੰ।
ਹੂੰ।
ਚਰਨਜੀ ਲਾਲ ਦਾ। ਉਹ ਕਹਿੰਦਾ ਠੀਕ ਆ। ਉਹਨੇ ਭਾਈ ਟਿਕਟ ਲਿਆਂਦੇ, ਲਿਆ ਕੇ ਟਿਕਟ ਆ ਗਈ।
ਹੂੰ।
ਜਦੋਂ ਆਈ ਆਈ ਗੱਡੀ ਬਹਿ ਗਏ
ਹੂੰ।
ਹਾਂ।
ਬਹਿਣਾ ਜੀ। ਜਿਹੜਾ ਵੀ ਚਰਨਜੀ ਲਾਲ ਸੀਗਾ, ਪਿਆਰੀ ਸਾਧ ਸੰਗਤ ਜੀ, ਉੱਤੇ ਹੁੰਦਾ ਕਹਿੰਦਾ ਫੱਟਾ ਜਿਹਾ ਟੇਢਾ,
ਹਾਂਜੀ। ਹਾਂਜੀ।
ਹੂੰ।
ਉਹਦੇ ਤੇ ਚੜ੍ਹ ਕੇ ਤੇ ਝੋਲਾ ਸਰ੍ਹਾਣਾ ਲਾ ਕੇ ਪੈ ਗਿਆ।
ਹਾਂਜੀ।
ਬਖਤੌਰ ਸਿੰਘ, ਮੋਹਨ ਸਿੰਘ
ਹਾਂ।
ਅੱਛਾ।
ਇਹ ਥੱਲੇ ਬੈਠੇ ਆ ਉਹ ਸੀਟ ਦੇ।
ਹਾਂਜੀ।
ਹੂੰ।
ਇਹ ਆਪਣੇ ਵਾਲੀ ਜਿਹੜੀ ਪਿਆਰ ਸਾਹਿਬ ਦੀ ਪਿਆਰੀ ਸਾਧ ਸੰਗਤ ਦੀ ਗੱਲ ਆ ਵੀ ਇਹ ਤਾਂ ਸਜ਼ਾ ਨਹੀਂ ਹਟਦੇ ਗੱਲਾਂ ਕਰਨ, ਗੱਲਾਂ ਆਮ ਹੀ ਹੁੰਦੀਆਂ ਆਪਣੀਆਂ।
ਹਾਂਜੀ।
ਅੱਛਾ, ਉਹਦਾ ਹਾਲੇ ਤਾਂ ਹਾਲੇ ਸੁੱਤਾ ਨਹੀਂ ਜਾਂ ਪਿਆ ਤੇ ਆਪਣੇ ਨੇ ਚਲਾ ਲਈ ਫਿਰ ਚੰਨੀ ਲਾਲ ਦੀ ਗੱਲ।
ਹਾਂ।
ਉਹ ਕਹਿੰਦਾ ਬਖਤੌਰ ਸਿੰਘ, ਮੋਹਨ ਸਿੰਘ ਕਹਿੰਦਾ ਹਾਂ। ਕਹਿੰਦਾ ਚਰਨਜੀਤ ਦੀ ਗੱਲ ਕਰ, ਕੰਜਰ ਦੇ ਪੁੱਤ ਦੀ, ਇਹ ਇੱਕ ਨਹੀਂ ਸੀ ਲਾਉਂਦਾ, ਆਹ ਮੁੰਡੇ ਦੇ ਵਿਚਾਰੇ ਕਿੰਨੇ ਚੰਗੇ ਆ, ਤਿੰਨਾਂ ਦਾ ਆਪਣਾ ਚੌਥਾ ਇਹਦਾ ਖਰਚ ਦਿੱਤਾ। ਚਰਨਜੀਤ ਲਾਲ ਤੋਂ ਛਾਲ ਮਾਰੀ, ਉਹ ਉਹ ਫੱਟੇ ਦੇ ਕੰਧ ਤੇ ਟੱਕਰਾਂ ਮਾਰਦਾ।
ਹਾਂ।
ਬਖਤੌਰ ਸਿੰਘ ਕਹਿੰਦਾ ਗੱਲ ਸੁਣ ਚਰਨਜੀਤ,
ਹਾਂ।
ਹੂੰ।
ਪੈਸੇ ਵੀ ਤੇਰੇ ਤੇ ਰੋਟੀਆਂ ਵੀ ਤੇਰੀਆਂ, ਇਹ ਹੁਣ ਬੱਸ ਤਾਂ ਹੈ ਨਹੀਂ
ਹਾਂ। ਹਾਂ।
ਹਾਂ।
ਹਾਂ।
ਬਈ ਰੁਕ ਜੂਗੀ।
ਹਾਂ।
ਜਦੋਂ ਮਹਿਣੇ ਤੋਂ ਜੱਤਵਾਲ ਆਉਂਦੀ ਹੈ ਨਾ ਗੱਡੀ, ਪੰਜ ਕੁ ਮਿੰਟ ਉੱਥੇ ਰੁਕਦੀ ਹੈ।
ਹੂੰ।
ਹਾਂ।
ਉੱਥੇ ਪੰਜ ਕੁ ਮਿੰਟ ਰੁਕੀ ਤੇ ਚੰਨੀ ਲਾਲ ਤਾਂ ਮਾਰੀ ਛਾਲ,
ਹਾਂ।
ਘਰ ਨੂੰ ਭੱਜਿਆ।
ਹਾਂ।
ਹੂੰ।
ਉਹ ਤਾਂ ਉੱਠ ਕੇ ਨਹਾਉਣ ਤੇ ਉੱਠ ਕੇ ਤੇ ਆ ਕੇ ਘਰੇ ਹੈ
ਹੂੰ।
ਹੂੰ, ਹੂੰ।
ਤੇ ਡਾਂਗ ਕੱਢ ਲਈ
ਹੂੰ।
ਹੂੰ।
ਹੈ, ਪੋਤ ਨੂੰ ਨੂੰ ਕਿਤੇ ਨੂੰਹਾਂ ਨੂੰ ਕਹਿੰਦਾ ਵੀ ਇਉਂ ਕਰੋ, ਮੇਰੇ ਬਾਹਰ ਹੋ ਜਾਓ, ਕੋਠੀਆਂ ਮੇਰੀਆਂ ਵਿਹਲੀਆਂ ਕਰ ਦਿਓ।
ਹੂੰ। ਅੱਛਾ।
ਕਹਿੰਦਾ ਤੁਹਾਡਾ ਭਲਾ ਹੋ ਜਾਏ, ਮੈਂ ਤਾਂ ਕੱਲਾ ਨਹੀਂ ਕਰਨਾ, ਤਿੰਨਾਂ ਤਿੰਨਾਂ ਦਾ ਲਾਇਆ।
ਹਾਂ।
ਕਹਿੰਦਾ ਕਹਿੰਦਾ ਤੈਨੂੰ ਕੌਣ ਕਹਿੰਦਾ? ਕਹਿੰਦਾ ਮੈਂ ਸੁਣ ਲੈ। ਹੁਣ ਗੱਲ ਸੱਚੀ ਸੀ, ਝੂਠੇ ਜੇ ਪੈ ਗਏ।
ਹਾਂ।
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 ਉਹ ਭਾਈ ਕੀ ਹੋਇਆ ਤਾਂ ਨਿੱਤ ਕਲੇਸ਼ ਕਰਨ, ਨਾ ਕੁਝ ਖਾਵੇ ਨਾ ਪੀਵੇ, ਚਰਨਜੀ ਲਾਲ ਸੁੱਕ ਗਿਆ ਜਮਾ,
ਹਾਂਜੀ।
ਹੂੰ।
ਸੁੱਕ ਗਿਆ। ਚਲੋ ਮੁਕਾਓ ਗੱਲ, ਚਰਨਜੀ ਲਾਲ ਮਰ ਗਿਆ, ਮਰ ਗਿਆ।
ਮਰ ਗਿਆ ਜੀ। ਹਾਂਜੀ।
ਜਦੋਂ ਮਰ ਗਿਆ, ਜਿਹੜਾ ਪਿਆਰੀ ਸਾਧ ਸੰਗਤ ਦੀ ਆਵੇ ਨਾ ਕੋਈ ਬਹਿਣ ਵਾਲਾ, ਪਤਾ ਕੀ ਕਵੇ?
ਹਾਂਜੀ। ਹੂੰ।
ਹੁਣ ਸਾਰਾ ਪਿੰਡ ਕਹਿੰਦਾ ਜੀ ਚਰਨਜੀ ਲਾਲ ਨਹਾਉਣ ਤਾਂ ਜਾਂਦਾ ਨਹੀਂ। ਉਹ ਜਿਹੜਾ ਕੋਈ ਆਵੇ, ਉਹ ਛੇਰੋ ਬੱਗਿਓ, ਇਹਦਾ ਵੀ ਚੱਜ ਨਾਲ ਕੋਈ ਕਿਰਿਆ ਕਰਮ ਕਰਾਓ, ਇਹਨੂੰ ਤਾਂ ਨਹਾਉਣ ਨਹੀਂ ਗਿਆ, ਇਹਦਾ ਏਡੇ ਮਾੜੇ ਕਰਮ ਹੈ, ਇਹਦਾ ਚੱਜ ਦਾ ਜਿਹੜਾ ਕੋਈ ਆਵੇ ਆਹੀ ਗੱਲ ਕਵੇ।
ਹਾਂਜੀ।
ਅੱਛਾ।
ਆਥਣ ਤੱਕ ਪੀੜ ਹੋ ਗਈ, ਬੜੀਆਂ ਪੰਚਾਇਤਾਂ ਨੇੜੇ ਦੀਆਂ ਸਾਧ ਸੰਗਤ ਦੀ ਆਈਆਂ, ਆੜ੍ਹਤੀਏ ਸੀ, ਲੋਕ ਪੈਸੇ ਲੈਂਦੇ ਸੀ।
ਹਾਂ।
ਚਲੋ ਹੋਇਆ ਕੀ, ਸਾਰੇ ਰਿਸ਼ਤੇਦਾਰ ਆ ਗਏ, ਕਹਿੰਦੇ ਜੀ ਕੀ ਵਿਚਾਰ ਆ ਰਿਸ਼ਤੇਦਾਰ? ਕਹਿੰਦੇ ਇੱਕ ਵਿੱਚ ਉੱਠ ਕੇ ਕਹਿੰਦਾ ਮੇਰੀ ਇੱਕ ਬੇਨਤੀ ਆ।
ਹਾਂ।
ਕਹਿੰਦਾ ਦੱਸੋ।
ਹੂੰ।
ਕਹਿੰਦਾ ਇਹਨੇ ਜਿਉਂਦੇ ਨੇ ਤਾਂ ਨਹੀਂ ਪਿੰਡਾ ਪਿਆ, ਇਹਦਾ ਮਰੇ ਦਾ ਹੀ ਪਿਆਉਂਦੇ ਸਣੇ ਦੇ ਹੀ ਧਾਰ ਦਿਓ।
ਅੱਛਾ।
ਹਾਂਜੀ।
ਹਾਂਜੀ, ਹੈਂ।
ਹਾਂਜੀ।
ਹੂੰ।
ਉਹ ਸਾਰੇ ਕਹਿੰਦੇ ਵੀ ਠੀਕ ਆ ਗੱਲ, ਵੀ ਚੱਲ ਮਰਿਆ ਹੀ ਤਾਂ ਪਿੰਡਾ ਪਿਆ, ਉਹਨੂੰ ਸੁਰਗ ਨੂੰ ਜਾਊ, ਕਿਉਂ ਨਹੀਂ ਪਤਾ ਵੀ
ਹਾਂ।
ਹੂੰ।
ਜਾਣਾ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਹਾਂਜੀ, ਕਹਿੰਦਾ ਠੀਕ ਹੈ।
ਹੂੰ।
ਮੁੰਡੇ ਵੱਡੇ ਵੱਡੇ ਢੱਡ ਕਹਿੰਦੇ ਸਰਪੰਚ ਨੂੰ, ਕਹਿੰਦੇ ਜਾਊ ਕੌਣ?
ਹੂੰ।
ਉਹ ਕਹਿੰਦਾ ਜਾਊਗਾ ਜਿਹਨੇ ਕੋਠੀਆਂ ਸਾਂਭੀਆਂ ਤੇ ਆਹ ਦੁਕਾਨਾਂ ਸਾਂਭੀਆਂ, ਉਹ ਜਾਊ, ਹੋਰ ਕੌਣ ਜਾਊ? ਕਹਿੰਦਾ ਜਾ, ਕਹਿੰਦਾ ਅਸੀਂ ਦੱਸਾਂਗੇ ਜਾਣਾ, ਜਾਂ ਤੂੰ ਸਰਪੰਚਾਂ ਦੀ ਘੋੜੀ ਲਿਆ ਮੰਗ ਕੇ।
ਉਹ ਸਰਪੰਚਾਂ ਦੀ ਘੋੜੀ ਮੰਗਣ ਘੱਲਤਾ। ਉਹ ਦੂਏ ਨੂੰ ਕਹਿੰਦਾ ਇਉਂ ਕਰ ਓਏ, ਚਾਹ ਵਾਲੀਆਂ ਪੇਟੀਆਂ ਲਿਆ ਤਿੰਨ।
ਹਾਂ
ਹੂੰ।
ਹੁਣ ਕਿਹੜਾ ਗਿਆਨੀ ਜੈਲ ਸਿੰਘ ਦੀ ਬਰਫ ਲਾਉਣੀ ਆ।
ਹਾਂ ਜੀ। ਹਾਂ ਜੀ।
ਤਾਂ ਤਿੰਨ ਪੇਟੀਆਂ ਚਾਹ ਵਾਲੀਆਂ ਲਿਆਂਦੀਆਂ, ਦੋ ਲੰਮੀਆਂ ਵੱਢ ਲਈਆਂ, ਵਿਚਾਲੇ ਚਮੋਟਾ ਤਾਂ ਘੋੜੀ ਜਿਹੀ ਥਾਂ ਰਹਿਣ ਤਾਂ ਪਾਸੇ ਚਮੋਟੇ ਲਾ ਕੇ ਜਿਹੜਾ ਇੱਕ ਬਚ ਗਈ ਉਹਦਾ ਤਾਪੜਾ ਜਿਹਾ ਬਣਾਤਾ
ਹੂੰ। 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 ਹਾਂ।
ਹਾਂ ਜੀ।
ਅੱਛਾ।
ਇੱਕ ਉੱਤੇ ਦੇਣ ਨੂੰ ਹੈਂ।
ਹਾਂ ਜੀ।
ਲਓ ਜੀ, ਪੂਰੀ ਤਿਆਰੀ ਕਰ ਕੁਰ ਕੇ ਤੇ ਐਨ ਤੇ ਲੀੜੇ ਲੂੜੇ ਪਾ ਕੇ ਤੇ ਲਾਲ ਜਿਹਾ ਭੂਰਾ ਦੇ ਕੇ ਤੇ ਚੰਦੀ ਲਾਲ ਉਹਦੇ ਪੇਟੀ ਜੀ ਚ ਬਣਾ ਕੇ ਤੇ ਘੋੜੀ ਤੇ ਕੱਸਤਾ।
ਹੂੰ।
ਹਾਂ।
ਹਾਂ ਜੀ।
ਤੇ ਬੁੜੀਆਂ ਨੇ ਮਾਰ ਕੇ ਛੱਡ ਕੇ ਆਈਆਂ, ਜਦੋਂ ਤੱਕ ਪੈਰੀਂ ਹੱਥ ਲਾਉਣ ਬਾਪੂ ਜੀ ਨੂੰ ਵਿਦਿਆ ਕਰਕੇ ਐਂ ਕਰ ਸਾਰਾ ਤੇ ਤੁਰ ਪਏ, ਚਲੋ ਚੱਲ ਹੈਂ।
ਹਾਂ।
ਜਦੋਂ ਚਲੋ ਚੱਲ ਤੁਰੇ ਜਾਂਦੇ ਤੁਰੇ ਜਾਂਦੇ ਤਾਂ ਬਾਣੀਏ, ਹੁਣ ਬਾਣੀਏ ਤੁਰੇ ਤਾਂ ਕਿਤੇ ਹੈ ਨਹੀਂ ਸੀ ਹੈਂ।
ਹੂੰ।
ਆਰਾਮ ਕਰਦੇ ਕਰਦੇ ਲਓ ਜੀ ਇਤਿਹਾਸ ਦੱਸਦਾ ਚਾਰ ਮੀਲ ਗੰਗਾ ਰਹਿ ਗਈ ਸਿਰਫ,
ਹਾਂ ਜੀ। ਹਾਂ।
ਅੱਛਾ।
ਤੇ ਤਿੰਨ ਦਾ ਟਾਈਮ ਹੋ ਗਿਆ।
ਹਾਂ ਜੀ।
ਉਹ ਇੱਕ ਵਿੱਚੋਂ ਕਹਿੰਦਾ ਯਾਰਾ ਹੁਣ ਬਾਰਾਂ ਦਿਨ ਹੋ ਗਏ ਫਾਹੇ ਚੱਕੇ ਨੂੰ, ਇੱਥੇ ਨਾ ਆਪਾਂ ਆਰਾਮ ਕਰ ਲਈਏ, ਟਿੱਬਾ ਜਾਣਾ ਤਾਂ ਆਪਾਂ ਆਰਾਮ ਕਰ, ਨਾ ਘੋੜੀ ਨੂੰ ਦਾਣਾ ਦੂਣਾ ਪਾ ਦਈਏ ਨਾਲੇ ਤੇ ਆਪਾਂ ਆਰਾਮ ਕਰ ਲਈਏ, ਨਾਲੇ ਪਾਣੀ ਧਾਣੀ ਪੀ ਲਈਏ।
ਹੂੰ। ਹੂੰ। ਹਾਂ।
ਹਾਂ ਹਾਂ ਜੀ।
ਉਹ ਕਹਿੰਦਾ ਵੀ ਠੀਕ ਆ। ਉਹਨਾਂ ਨੇ ਜੀ ਉੱਥੇ ਜਾ ਕੇ ਚਾਰ ਮੀਲ ਉਰੇ ਗੰਗਾ ਤੋਂ ਲਾਹ ਤੀ ਉਹ ਬਾਡੀ ਤੇ ਖਾਣਾ ਖਾਧਾ।
ਹਾਂ ਹਾਂ ਜੀ।
ਇੱਕ ਕਹਿੰਦਾ ਯਾਰ ਮਾੜੀ ਜਿਹੀ ਅੱਖ ਵੀ ਅੱਖ ਹੀ ਲਾ ਲਈਏ। ਉਹ
ਹੂੰ।
ਹਾਂ।
ਕਹਿੰਦਾ ਯਾਰ ਥੱਕੇ ਪਏ ਲਾ ਲੈ। ਇੱਕ ਵਿੱਚੋਂ ਪਤਾ ਕੀ ਕਹਿੰਦਾ ਉਹ ਮੁੰਡਾ, ਉਹ ਕਹਿੰਦਾ ਗੱਲ ਸੁਣ ਓਏ ਮੋਹਨ ਚ, ਹਾਂ ਕਹਿੰਦਾ ਉਹਦੇ ਤੋਂ ਤਾਪੜਾ ਜਿਹਾ ਲਾਹ ਤੱਕ ਨਹੀਂ।
ਹਾਂ।
ਹੂੰ।
ਮੁੰਡਾ ਕਹਿੰਦਾ, ਉਹ ਕਹਿੰਦਾ ਨਹੀਂ, ਕਹਿੰਦਾ ਲਾਹ ਦੇ, ਬਾਰਾਂ ਦੇ ਅੱਗੇ ਗਲ ਗਿਆ ਹੋਊਗਾ, ਹਵਾ ਲੱਗਿਆ, ਆਪਾਂ ਕਹਿੰਦਾ ਹਵਾ ਲੱਗੇ।
ਹਾਂਜੀ।
ਹਾਂ।
ਉਹਨੇ ਜਿਹੜਾ ਤਾਪੜਾ ਜਿਹਾ ਸੀ ਨਾ ਜੀ ਪਿਆਰੀ ਸਾਧ ਸੰਗਤ ਜੀ ਚੱਕ ਕੇ ਪਰੇ ਕਰਤਾ,
ਹਾਂ ਜੀ। ਹਾਂ।
ਹੂੰ।
ਕੱਲਾ ਰਹਿ ਗਿਆ ਨੰਗਾ ਤੋਂ ਲਾਲ ਜਿਹਾ ਭੂਰਾ ਹੀ ਲਿਆ।
ਹਾਂ।
ਜਦੋਂ ਉਹਨੇ ਕਿਹਾ ਕਿ ਨਾ ਉਹ ਤੋਂ ਤਾਪੜਾ ਜਿਹਾ ਲਾਹ ਤੱਕ ਨਹੀਂ, ਪੱਛੋਂ ਵਾਲੀ ਸਾਈਡ ਤੇ ਕੋਹੜੀ ਕਰਮਾ ਬੈਠਾ ਸੀ ਇੱਕ,
ਹੂੰ। ਅੱਛਾ।
ਹਾਂ।
ਉਹਨੂੰ ਬਾਰਾਂ ਸਾਲ ਹੋ ਗਏ ਸੀ।
ਹਾਂ ਜੀ।
ਹੁਣ ਤਾਂ ਜੀ ਵੇਲੇ ਚੰਗੇ ਆ, ਇਲਾਜ ਹੈਗਾ, ਅੱਗੇ ਇਲਾਜ ਨਹੀਂ ਸੀ ਹੈ।
ਹੂੰ।
ਕਿਉਂ? ਜੇ ਬੁੜੇ ਨੂੰ ਕੋਈ ਨੁਕਸ ਪੈ ਗਿਆ ਗੱਡੇ ਤੇ ਛੱਡਿਆ ਨਾ ਤੁਰ ਕੇ ਆ ਸਕੇ ਨਾ ਵਾਸਤਾ।
ਹੂੰ। ਹੂੰ।
ਉਹਨੂੰ ਬਾਰਾਂ ਸਾਲ ਹੋ ਗਏ ਭੁੱਖਾ ਮਰਦੇ ਨੂੰ, ਕੋਈ ਲੀਟਰ ਪਾਣੀ ਦੇ ਗਿਆ ਦੇ ਗਿਆ ਖੰਨਾ ਟੁੱਕ ਦੇ ਗਿਆ, ਭੁੱਖਾ ਮਰਦਾ ਵੀ ਅੱਜ ਮੇਰਾ ਮੌਕਾ ਹੈ।
ਹੂੰ।
ਹਾਂ।
ਹੂੰ।
ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਗੋਲਡੀਆਂ ਰੁੜ ਕੇ ਰੁੜ ਕੇ ਆ ਕੇ ਉਹ ਤਾਂ ਥੱਕੇ ਵੇ ਸੌਂ ਗਏ, ਹੁਣ ਤੈਨੂੰ ਪਤਾ ਇੱਕ ਨੀਂਦਰ ਇੱਕ ਥੱਕੇ ਵੇ। ਤੇ ਉਹਨੇ ਆ ਕੇ ਹੌਲੀ ਇੱਕ ਦਿਨ ਜਿਹੜੀ ਬਾਣੀਆਂ ਵਾਲੀ ਬਾਡੀ ਸੀ ਨਾ ਟੇਢੀ ਕਰਤੀ, ਉਹ ਬਾਣੀਆਂ ਵਿੱਚੋਂ ਰੁੜ ਗਿਆ।
ਹਾਂ। ਹਾਂ।
ਜਦੋਂ ਰੁੜ ਗਿਆ ਤੇ ਉਹ ਕਹਿੰਦਾ ਚਿੱਤ 'ਚ ਕਹਿੰਦਾ ਕਹਿੰਦਾ ਜੇ ਆਪਣੇ ਦਿਨ ਚੜ੍ਹ ਗਿਆ ਘੰਟਾ ਦਾ ਹਨੇਰਾ ਨਹੀਂ ਤਾਂ ਆਪਾਂ ਨੂੰ ਕੁੱਟਣਗੇ, ਆਪਾਂ ਇਹਦਾ ਮੁੱਦਾ ਖਤਮ ਕਰ।
ਹਾਂ ਜੀ। ਹੂੰ।
ਹੂੰ।
ਹਾਂਜੀ, ਉਹਨੇ ਕੀਤਾ ਰੋੜ ਰੋੜ ਕੇ ਟੁੰਡਾ ਨਾਲ, ਰੋੜ ਰੋੜ ਕੇ ਟੁੰਡਾ ਨਾਲ, ਤੇ ਆਪਦੇ ਵਾਲੀ ਕੁੱਡੀ 'ਚ ਕਰਕੇ ਤੇ ਉੱਤੇ ਖੈਪ ਕੁੱਪ ਰੇਤਾ ਰੂਤਾ ਪਾ ਕੇ ਜਿਹਨੂੰ ਢੱਕਤਾ ਵੀ ਦਿਨ ਚੜ੍ਹ ਗਿਆ ਪਤਾ ਨਾ ਲੱਗੇ, ਭਾਰ ਤਾਂ ਉਹਨਾਂ ਹੀ ਹੋਣਾ ਸੀ
ਹਾਂ।
ਹਾਂ।
ਹੈ ਕਿ ਨਾ। ਉਹ ਕਹਿੰਦਾ ਵੀ ਉੱਥੇ ਕਰਕੇ ਤੇ ਆਪ ਉਹਦੇ ਲਾਲ ਜਿਹਾ ਭੂਰਾ ਲੈ ਕੇ ਪੈ ਗਿਆ।
ਹੂੰ।
ਹੂੰ।
ਹਾਂਜੀ, ਜਦੋਂ ਲਾਲ ਜਿਹਾ ਭੂਰਾ ਲੈ ਕੇ ਪੈ ਗਿਆ ਤੇ ਉਹ ਦੇਖਾ, ਉਹ ਕਹਿੰਦਾ ਕਿਉਂ?
ਹੂੰ।
ਉਹ ਕਹਿੰਦਾ ਦਿਨ ਪਤੰਦਰਾ ਦਿਨ ਤਾਂ ਕਹਿੰਦਾ ਅੱਧਾ ਘੰਟਾ ਹੀ ਨਹੀਂ ਰਹਿ ਗਿਆ, ਚੱਕੋ ਚੱਕੋ ਯਾਰ ਦਵਾ ਦਾ ਵਾਲਾ।
ਹੂੰ।
ਉਹਨੇ ਜਿਉਂ ਕੀਤਾ ਦਵਾ ਉੱਤੇ, ਹੁਣ ਫਿੱਟ ਤਾਂ ਉਵੇਂ ਹੀ ਕਰਨਾ ਸੀ, ਉਹਨਾਂ ਫਿੱਟ ਕਰਕੇ ਫਿਰ ਚੱਕ ਲਿਆ ਉਹ ਕੋਹੜੀ ਚੱਕ ਲਿਆ।
ਹੂੰ।
ਜਾਂਦੇ ਨੂੰ ਸੱਤ ਅੱਠ ਵੱਜ ਗਏ।
ਹੂੰ।
ਜਾ ਕੇ ਗੰਗਾ ਦੇ ਕਿਨਾਰੇ ਪਿਆਰੀ ਸ਼ਾਹ ਸੰਗ ਦੀ ਧਰਤਾ ਬਾਡੀ।
ਹੂੰ।
ਹਾਂ ਜੀ।
ਇੱਕ ਕਹਿੰਦਾ ਮੂੰਹ ਦੇਖ ਲਾ, ਉਹ ਕਹਿੰਦਾ ਯਾਰ ਦੇਖਿਆ ਪਿਆ ਚੌਦਾਂ ਪੰਦਰਾਂ ਗਲਿਆ ਪਿਆ ਉਹ ਸਣੇ ਸਭ ਕੁਛ ਮਾਰ। ਉਹ ਕਹਿੰਦਾ ਮੰਮੀ ਨੂੰ ਕੀ ਦੱਸਾਂਗੇ
ਆਹ।
ਹਾਂ।
ਵੀ ਜਾਂਦੇ ਦਾ ਪਿਓ ਦਾ ਮੂੰਹ ਨਾ ਦੇਖਿਆ।
ਹੂੰ।
ਹਾਂ।
ਉਹ ਵੱਡਾ ਮੁੰਡਾ ਪਤਾ ਕੀ ਕਹਿੰਦਾ, ਧਿਆਨ ਨਾਲ ਸੁਣੋ ਗੱਲ ਕੀ ਕਹਿੰਦਾ।
ਹਾਂ।
ਉਹ ਕਹਿੰਦਾ ਲਿਆ ਯਾਰ ਮੈਂ ਦੇਖ ਲੈਣਾ।
ਅੱਛਾ।
ਉਹਨੇ ਜਦੋਂ ਆਇਆ ਚੱਕਿਆ ਪੱਲਾ, ਉਹ ਕਹਿੰਦਾ ਉਹ ਕਹਿੰਦਾ ਪੈ ਗਿਆ ਪੰਗਾ।
ਹਾਂ। ਹਾਂ।
ਕਿਉਂ?
ਹੂੰ।
ਕਹਿੰਦਾ ਬਾਰਾਂ ਦਿਨ ਅੱਗੇ ਹੋ ਗਿਆ, ਬਾਪੂ ਹੋ ਗਿਆ ਜਿਉਂਦਾ, ਕਹਿੰਦਾ ਤਾਂ ਮੋੜਨਾ ਪਊਗਾ।
ਉਹ ਉਹ ਪਤਾ ਉਹ ਦੂਜਾ ਆ ਗਿਆ, ਦੂਜੇ ਨੇ ਉਹ ਚੱਕਤਾ। ਉਹ ਕਹਿੰਦਾ ਆਪਣਾ ਤਾਂ ਬਾਪੂ ਹੀ ਨਹੀਂ, ਤਾਂ ਬੰਦਾ ਹੀ ਹੋਰ।
ਅੱਛਾ।
ਹਾਂਜੀ।
ਉਹ ਕਹਿੰਦਾ ਤਾਂ ਬੰਦਾ ਹੀ ਹੋਰ, ਆਪਣਾ ਬਾਪੂ ਗੋਰਾ ਸੀ, ਤਾਂ ਕਾਲਾ।
ਹਾਂ।
ਹਾਂਜੀ।
ਉਹਨੂੰ ਫਿਰ ਕਹਿੰਦਾ ਦੂਆ ਕੇ, ਉਹ ਪਤੰਦਰਾ ਤੂੰ ਸਾਨੂੰ ਕਿੱਥੋਂ ਪਚੇਊ ਲੱਗ ਗਿਆ, ਅਸੀਂ ਤਾਂ ਅੱਗੇ ਤਰੋਜ ਨੂੰ ਫੜੇ ਸੀ।
ਹਾਂ।
ਹਾਂ।
ਉਹ ਪਤਾ ਕੀ ਕਹਿੰਦਾ?
ਹਾਂ।
ਉਹ ਕਹਿੰਦਾ ਵੇਖੋ ਜੀ, ਮਾਰੋ ਜਾਂ ਛੱਡੋ, ਮੇਰੀ ਕਿਹੜਾ ਪੇਟ 'ਚ ਕੱਟੀ ਹੈ, ਘਰ ਦੇ ਤਾਰ ਗਏ ਸੀ, ਇੱਥੇ ਤਾਂ ਵਿੱਚੇ ਤਾਰਨਾ ਤਾਰ ਦਿਓ, ਨਹੀਂ ਇੱਥੇ ਆਉਂਦੇ ਆ ਫੁੱਲਾਂ ਵਾਲੇ ਮੰਗ ਕੇ ਖਾ ਲੂ।
ਹੂੰ।
ਉਹ ਕਹਿੰਦੇ ਤੈਨੂੰ ਆਪਦੇ ਸਾਡਾ ਬੁੜਾ ਦੱਸ ਕਿੱਥੇ ਸਾਡਾ
ਹੂੰ।
ਸਾਡੇ ਭਾਰੀ ਬਣੇ। ਉਹ ਕਹਿੰਦਾ ਕੋਈ ਨਹੀਂ ਘਾਬਰੋ ਨਾ, ਜਿੱਥੇ ਮੈਂ ਤੁਸੀਂ ਆਰਾਮ ਕੀਤਾ ਸੀ ਨਾ। ਕਹਿੰਦਾ ਹਾਂ। ਕਹਿੰਦਾ ਉੱਥੇ ਪੱਛੋਂ ਵਾਲੀ ਸਾਈਡ ਤੇ ਮੇਰੀ ਕੁੱਲੀ ਹੈ, ਖਿੱਪ ਦੇ ਥੱਲੇ ਪਿਆ।
ਹਾਂ। ਹਾਂ।
ਉਹ ਕਹਿੰਦਾ ਚਲਾ ਕੇ ਮਾਰਿਆ ਉਹਨੇ, ਆਪੇ ਮੰਗ ਕੇ ਖਾਂਦਾ ਰਹੂ। ਉਹ ਬਾਡੀ ਬੰਨ ਕੇ ਫੇਰ ਆ ਗਏ।
ਹਾਂ।
ਹਾਂ।
ਜਦੋਂ ਫੇਰ ਆ ਗਏ, ਜਦੋਂ ਦੇਖਿਆ ਹੁਣ ਜਿਵੇਂ ਚੋਰੀ ਚਿੱਟਾ ਲੱਭਣਾ, ਬੂਤਾਂ ਐ ਕਰੀਆਂ ਪਈਆਂ, ਕੋੜੀ ਦੀਆਂ ਰੇਤਾ ਪਾ ਪਾ ਕੇ, ਉੱਥੇ ਕਿਹੜਾ ਹੁਣ ਜਲੂਗਾ ਸੀ, ਉਹ
ਹਾਂ।
ਹਾਂ।
ਡੋਟਿਆਂ ਨਾਲ ਝਾੜ ਝੂੜ ਕੇ ਝਾੜ ਝੂੜ ਕੇ ਫੇਰ ਉੱਤੇ ਫਿੱਟ ਸਿੱਟ ਲਿਆ।
ਹਾਂ।
ਹਾਂਜੀ।
ਫਿੱਟ ਤਾਂ ਉਨਾ ਹੀ ਕਰਨੇ, ਟਿਕਾ ਕੇ ਫਿੱਟ ਕੇ ਫੇਰ ਕਰ ਲਿਆ। ਤੇ ਆਹ ਦਾਦਾ ਵੀ ਦੋ ਵੱਜ ਗਏ ਦਿਨ ਦੇ ਜਾਂਦੇ ਨੂੰ।
ਹੂੰ।
ਹਾਂ।
ਜਦੋਂ ਉੱਥੇ ਗੰਗਾ ਤੇ ਜਾ ਵੜਿਆ, ਕੂਹਣੀ ਮੋੜ ਪੈਂਦਾ ਉੱਥੇ ਇੱਕ ਗੰਗਾ ਤੇ ਸ਼ਿਵ ਜੀ ਮਹਾਰਾਜ ਐ ਕੂਹਣੀ ਮੋੜ ਜਾ,
ਹਾਂ।
ਹੂੰ।
ਉਧਰੋਂ ਰਾਜੇ ਦਾ ਘੋੜਾ ਆਉਂਦਾ, ਹਰਨ ਮਗਰ ਲੱਗਿਆ।
ਹੂੰ।
ਹੂੰ।
ਜਦੋਂ ਲੱਗਿਆ ਆਉਂਦਾ, ਜਦੋਂ ਉਹ ਬਾਣੀਆਂ ਜਿਹਦੇ ਫੜੀ ਸੀ ਨਾ ਬਾਗਾਂ, ਉਹਦੇ ਕੋਲੇ ਆ ਗਿਆ, ਲਿੱਚੀ ਮਾਰ ਕੇ ਉਹਦੇ ਵਿੱਚ ਵੱਜਿਆ।
ਹੂੰ।
ਬਾਣੀਆਂ ਤਾਂ ਰੁੜਦਾ ਰੁੜਦਾ ਹੋ ਗਿਆ ਤੇ ਭਾਈ ਸਾਹਿਬ ਚੰਡੀ ਹੋਣੀ ਫੇਰ ਪਿੰਡ ਨੂੰ
ਖੜੇ ਘੋੜੀ।
ਸਣੇ ਘੋੜੀ। ਉਹ ਜਿਵੇਂ ਟੂਬ ਲੱਦੀ ਹੁੰਦਾ ਨਹੀਂ, ਉਹ ਕਹਿੰਦਾ ਜਿਵੇਂ ਉਹ ਕਹਿੰਦਾ ਗੱਲ ਜਿਵੇਂ ਘੋੜੀ ਹੁੰਦੀ ਟੂਬ ਲੱਦੀ ਤੋਂ ਘੋੜੀ ਖੜਕਾ ਹੋਵੇ, ਘੋੜੀ ਦਗੜ ਦਗੜ ਦਗੜ।
ਉਹ ਨਾ ਭੈਣਾ ਗੰਗਾ ਗਿਆ।
ਉਹ ਜਿਹੜੇ ਲੋਕ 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 ਤੇ ਪੰਚਾਇਤਾਂ ਬੈਠੀਆਂ ਸੀ ਸਾਰੀਆਂ ਵੀ ਆੜਤ ਗਿਆ ਪਿਓ ਨੂੰ ਤਾਰ ਕੇ ਆਉਣਗੇ, ਆਪਾਂ ਹਰਾ ਨਾਰਾ ਮਾਰਾਂਗੇ, ਬੜੇ ਬੈਠੇ ਹੈ ਨੀ।
ਹਾਂ। ਹਾਂ। ਹਾਂ।
ਤੇ ਭਾਈ ਘੋੜੀ ਤਾਂ ਦੋ ਕੁ ਦਿਨਾਂ ਚ ਇੱਕ ਮੁੰਡਾ ਸਿਆਰ ਜਿਹਾ ਕਹਿੰਦਾ ਵੀ ਘੋੜੀ ਤਾਂ ਸਰਪੰਚ ਵਾਲੀ ਆਉਂਦੀ ਆ।
ਹਾਂ। ਆਉਂਦੀ ਆ।
ਹੂੰ।
ਉਹ ਕਹਿੰਦਾ ਕਿਉਂ? ਕਹਿੰਦਾ ਵੀ ਚਰਨਜੀਤ ਵੀ ਉੱਤੇ ਹੀ ਆ। ਉਹ ਕਹਿੰਦਾ ਆਪ ਤਾਂ ਮਰਨਾ ਸੀ, ਚਾਰੇ ਮੁੰਡੇ ਮਰਵਾ ਲਏ, ਸ਼ੇਰ ਬਘੇਰੇ ਪੈਂਦੇ ਸੀ ਹਲੇ ਹੈ।
ਹਾਂ। ਹਾਂ।
ਅੱਛਾ, ਤੇ ਉਹ ਕਹਿੰਦਾ ਲਿਆ ਆਓ ਆ ਗਈ ਨੇੜੇ। ਉਹ ਕਿਵੇਂ ਕਰਨਾ?
ਹੂੰ।
ਕਹਿੰਦਾ ਕਿਵੇਂ ਕਰਨਾ ਹੁਣ ਦੇ ਫੁੱਲ ਪਰਸਾਉਣੇ, ਸਣੇ ਘੋੜੀ ਲੈ ਚਲੋ ਉੱਥੇ ਚੱਲ ਕੇ ਦੋ ਬਾਲਟੀਆਂ ਭਰ ਕੇ ਸਣੇ ਬਾਡੀ ਜੀ ਫੂਕ ਦੋ।
ਹੂੰ।
ਹਾਂ।
ਉਹਨਾਂ ਭਾਈ ਕੀ ਕੀਤਾ, ਜਾ ਕੇ ਬਾਡੀ ਉੱਤੇ ਲੈ ਗਏ ਸਿਵਿਆਂ 'ਚ ਲਾ ਕੇ ਤੇ ਸਣੇ ਸੌ ਕੁਛ ਤੇ ਉਹਨਾਂ ਨੇ ਉਹ ਫੂਕਤਾ।
ਹੂੰ। ਫੂਕਤਾ।
ਸੁਣ ਹਾਲੇ ਖੜ ਜਾ। ਤੀਜੇ ਦਿਨ ਆਪਾਂ ਫੁੱਲ ਚੁੱਕਦੇ ਆ ਨਾ, ਫੁੱਲ ਚੁੱਕ ਕੇ ਹੁਣ ਤਾਂ ਜੀ ਬਾਹਲੇ ਹੁੰਦੇ ਆ, ਅੱਗੇ ਨਹੀਂ ਸੀ, ਅੱਗੇ ਤਾਂ ਆਹ ਉਂਗਲਾਂ ਨਾਲ ਤੇ ਇੰਨੇ ਇੰਨੇ ਹੁੰਦੇ।
ਹਾਂ ਜੀ। ਹਾਂ।
ਹੂੰ।
ਤੀਜੇ ਦਿਨ ਉਹਨਾਂ ਨੇ ਫੁੱਲ ਚੁੱਕ ਕੇ ਕੁੱਜੇ 'ਚ ਪਾ ਕੇ ਤੇ ਸਿਵਿਆਂ 'ਚ ਦੱਬ ਤੇ ਤੇ ਮੁੰਡਿਆਂ ਦੀ ਉਡੀਕ ਜਾਰੀ ਹੈ
ਹੂੰ। ਹੂੰ।
ਹੂੰ।
ਉਧਰੋਂ।
ਹੂੰ।
ਅੱਛਾ ਸਾਰੇ ਬੈਠੇ ਆ ਭਾਈ, ਜਦੋਂ ਮੁੰਡੇ ਆ ਗਏ ਉਹ ਕਹਿੰਦੇ ਕਿਉਂ ਵੀ ਸ਼ੇਰੋ ਬਕਿਓ? ਕਹਿੰਦਾ ਪੁੱਛ ਨਾ ਕੰਜਰ ਨੇ ਸਾਡਾ ਤਾਂ ਬਦਲੇ ਲੈ ਲਿਆ, ਸਾਤੋਂ ਤਾਂ ਚੌਂ ਤੋਂ ਨਹੀਂ ਗੰਗਾ ਪਹੁੰਚਿਆ। ਉਹ ਕਹਿੰਦੇ ਹੋਇਆ ਕੀ? ਕਹਿੰਦਾ ਇੱਕ ਵਾਰੀ ਕੋਹੜੀ ਬਹਿ ਗਿਆ ਹੈ, ਉਹ ਉੱਥੇ ਜਾ ਕੇ ਜਦੋਂ ਕਹਿੰਦਾ ਅਸੀਂ ਦੇਖਿਆ ਉਹਨੂੰ, ਕਹਿੰਦਾ ਤਾਰ ਕੇ ਮੋੜ ਕੇ ਲਿਆਂਦਾ ਤੇ ਕਹਿੰਦਾ ਮੁੜ ਕੇ ਜਦੋਂ ਸਿਰੇ ਤੇ ਦੂਜੀ ਵਾਰ ਗਏ, ਕਹਿੰਦਾ ਉਦੋਂ ਘੋੜਾ ਭੱਜਿਆ ਹਰਨ ਦਾ ਤੇ ਸਣੇ ਕਹਿੰਦਾ ਘੋੜੀ ਭੱਜਿਆ। ਕਹਿੰਦਾ ਕੰਜਰ ਸਾਹਿਬ ਤਾਂ ਚੌਂ ਤੋਂ ਗੰਗਾ ਤੇ ਨਹੀਂ ਪਹੁੰਚਿਆ, ਸਾਡੇ ਅੜਕ ਰਹਿ ਗਈ ਗੱਲ। ਅੱਛਾ ਉਹ ਆ ਕੇ ਮੁੰਡੇ ਪੁੱਛਦੇ ਫਲ ਫਲ, ਕਹਿੰਦੇ ਫੁੱਲ ਤਾਂ ਸਿਵਿਆਂ 'ਚ ਪਏ, ਹੁਣ ਫੁੱਲ ਪੈਣੇ ਆ ਤੇ ਵੇਖਿਓ ਕਿਵੇਂ।
ਮੁੰਡੇ ਤਾਂ ਅੱਗੇ ਡਰੇ ਸੀ ਮਤਲਬ ਤੂੰ ਇੱਧਰ ਰੱਖੋ ਨਿਗਾ, ਮੁੰਡੇ ਤਾਂ ਅੱਗੇ ਡਰੇ ਸੀ।
ਹੂੰ। ਹੂੰ।
ਕਹਿੰਦੇ ਵੀ ਆਹ ਕਰੋ, ਫੁੱਲ ਪਾਉਣ ਬਾਹਮਣ ਨੂੰ ਭੇਜੋ।
ਹਾਂ ਹਾਂ ਹਾਂ।
ਮੁੰਡੇ ਤਾਂ ਅੱਗੇ ਡਰੇ ਸੀ।
ਹੂੰ।
ਹੂੰ।
ਉਹ ਕਹਿੰਦੇ ਵੀ ਠੀਕ ਆ। ਸਰਪੰਚ ਨੇ ਬੜੀਆਂ ਪੰਚਾਇਤਾਂ ਭੋਗ ਭਗਤ ਬੈਠੇ ਸੱਦ ਲਿਆ। ਲੈ ਵੀ ਪੰਡਤਾ, ਕਹਿੰਦਾ ਹਾਂ, ਬੰਦਾ ਬੜਾ ਖਤਰਨਾਕ ਸੀ ਇਹ,
ਹੂੰ।
ਹਾਂ
ਹੂੰ।
ਫੁੱਲ ਫੁੱਲ ਤੂੰ ਪਾਉਣੇ ਆ, ਬੜੇ ਖਿਆਲ ਦਾ ਪਾਉਣੇ, ਚਾਰ ਦਾ ਪੰਜ ਦਾ ਪੰਜ ਦਾ ਛੇ ਹਜ਼ਾਰ ਲੈ ਮੋੜਾ।
ਹਾਂ ਹਾਂ।
ਉਹ ਕਹਿੰਦਾ ਜੀ ਕੋਈ ਨਹੀਂ, ਉਹ ਤੇ ਖਰਚਦੇ ਆ ਤੇ ਮੈਨੂੰ ਕੀ ਫਰਕ ਪੈਂਦਾ।
ਹੂੰ।
ਹਾਂ, ਕਹਿੰਦਾ ਚਲੋ ਕੁੜੀਓ ਨੂੰਹਾਂ ਨੂੰ, ਹਾਂ ਇਹ ਕਰੋ ਗੁਦਰੀ ਸਿਉਂਦੇ ਹੋ, ਬਾਪੂ ਦੇ ਫੁੱਲ ਪਾਉਣੇ ਆ।
ਹੂੰ।
ਉਹ ਇੱਕ ਉੱਠੀ, ਪੁਰਾਣਾ ਲੇਡੀ ਮਿੰਟ ਜਿਹਾ ਹੁੰਦਾ ਸੀ, ਉਹ ਕਹਿੰਦੀ ਕਿਹੜਾ ਇੱਥੇ ਇਹਦੇ ਚ ਇਹਨੇ ਬਰੀ ਪਾਉਣੀ ਆ, ਤੇ ਆਹ ਮੀਟਰ ਕਲੀੜਾ ਪਿਆ ਸੀ, ਉਹਦੀ ਵੱਡੀ ਸਾਰੀ ਗੁਥਲੀ ਬਣਾਤੀ ਸੀ, ਗੰਢ ਆਇਆ ਜੀ।
ਹੂੰ।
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 ਉਹ ਬਣਾ ਕੇ ਤੇ ਭਾਈ ਉਹਨਾਂ ਨੇ ਗਏ ਸਿਵਿਆਂ ਚ ਜਾ ਕੇ ਤੇ ਸਾਰਿਆਂ ਨੇ ਜਾ ਕੇ ਤੇ ਬਾਹਮਣ ਨੂੰ ਜੂਹ ਤੱਕ ਛੱਡ ਕੇ ਆਏ। ਬਾਹਮਣ ਦੇ ਪੈਰੀਂ ਹੱਥ ਲਾਏ, ਬਾਪੂ ਜੀ ਨੂੰ ਵਿਦਿਆ ਕਰਕੇ ਦੂਜੇ ਯਾਰ ਜਦੋਂ ਗਏ, ਉਹ ਅੱਗੇ ਨਾ ਆਪਣਾ ਸਿਕੰਦਰ ਐ, ਮੈਂ ਮੈਨੂੰ ਵੀ ਪਤਾ ਐ ਫੜੀ ਜਾਂਦਾ, ਕੋਈ ਬਣਾਉਂਦਾ ਨਹੀਂ ਸੀ ਹੁੰਦਾ ਐ ਫੁੱਲਾਂ ਗੁਥਲੀ ਹੁਣ ਐ ਫੜੀ ਜਾਣਾ ਤੇ ਉਹ ਐ ਫੜੀ ਜਾਂਦਾ।
ਹਾਂ ਹਾਂ ਜੀ ਹਾਂ। ਹੂੰ। ਹਾਂ।
ਜਦੋਂ ਦੇਖਿਆ ਕਹਿੰਦਾ ਸਾਰੇ ਮੁੜ ਕੇ ਕੋਈ ਹੁਣ ਤਾਂ ਹੁਣ ਕਹਿੰਦਾ ਜੇਰ ਦੀ ਕਿਹੜਾ ਚੱਕੀ ਜਾਊਗਾ, ਤੇ ਆਪਾਂ ਇਹਨੂੰ ਹੋਵੇ ਨਾ ਤਾਂ ਵੀ ਝੋ- ਝੋਲੇ 'ਚ ਪਾ ਕੇ ਗਾਤੜੀ ਨੂੰ ਪਾ ਲਾਂਗੇ। ਗਾਹ ਗਿਆ ਸੂਆ ਜਿਵੇਂ ਆਪਣੇ, ਉਹਨਾਂ ਕਿਹਦਾ ਦਰਖਤ ਸੀਗਾ, ਉਹ ਵੱਢ ਗਿਆ ਤਾਂ ਉਹਦਾ ਕ- ਬਲਣ ਦੇ ਵਾਲੇ ਤੇ ਉਹ ਟੁੰਡ ਜਿਹਾ ਖੜਾ ਸੀ, ਉਹਦੇ ਥੱਲੇ ਸੀ ਨਲਕਾ।
ਹੂੰ। ਹਾਂ। ਹੂੰ।
ਉਹ ਕਹਿੰਦਾ ਵੀ ਆਹ ਕਰ, ਉਹਨੇ ਟੁੰਡ ਜਿਹਦੇ ਉੱਤੇ ਰੱਖ ਕੇ ਤੇ ਆਪ ਉਹਦੀ ਬਾਤ ਕੇ ਪਿਸ਼ਾਬ ਕਰਨ ਲੱਗ ਗਿਆ ਆਪਣਾ ਪੰਡਤ।
ਹਾਂ ਜੀ।
ਅੱਛਾ, ਉਹ ਜ- ਹੁਣ ਲਾਲ ਦੀ ਲੀਰ ਸੀ, ਉਹ ਗੰਢ ਨੇ ਜਦੋਂ ਉੱਤੋਂ ਜਿਉਂ ਦੇਖਿਆ ਹੈ ਤੇ ਮਾਰੀ ਝੁੱਟ ਚਰੰਜੀ ਹੋਣੀ ਫੇਰ ਤਾਂ
ਹਾਂ। ਹੂੰ। ਚੱਲ ਸਮਾਨ ਚ।
ਹੈ।
ਹੂੰ।
ਹਾਂ
ਅੱਛਾ ਸੁਣ, ਉਹ ਗੇੜਾ ਨਾ ਤਾਂ ਸੱਤ ਮੀਲ ਚ ਹੁੰਦਾ ਕਹਿੰਦੇ, ਜਦੋਂ ਦਾ ਫੰਗ ਨਾ ਹਿੱਲੇ ਆ ਵੀ ਆਉਂਦੀ ਆ, ਕਹਿੰਦਾ ਸੱਤ ਮੀਲ ਚ ਹੁੰਦਾ ਜਦੋਂ ਐਂ ਜਾਂਦੀਆਂ ਹੈ।
ਹਾਂ
ਉਹ ਕਰਦੀ ਕਰਦੀ ਟਾਈਮ ਥੋੜਾ ਸੀ ਕਿਤੇ, ਉਹਦਾ ਟਾਈਮ ਨਾ ਲੱਗਿਆ, ਫਿਰਦੀ ਫਿਰਦੀ ਨਾ ਗੇੜਾ ਉਸੇ ਪਿੰਡ ਤੇ ਆ ਗਿਆ।
ਹਾਂ ਹਾਂ
ਉਸੇ ਦਾ- ਉੱਥੋਂ ਨਿਕਲ ਗਿਆ ਉਹ, ਭਾਰੇ ਸੀ, ਨਿਕਲ ਗਿਆ, ਉਹਨਾਂ ਨੇ ਲੈਟਰਿਨ ਦੇ ਮੂਹਰੇ ਡਿੱਗ ਪਿਆ ਉਹਨਾਂ ਦੀ।
ਹਾਂ। ਹਾਂ ਜੀ। ਹਾਂ ਜੀ ਹਾਂ।
ਹਾਂਜੀ, ਜਦੋਂ ਡਿੱਗ ਪਿਆ ਹੋਇਆ ਕੀ, ਅੱਗੇ ਕੱਚੀਆਂ ਲੈਟਰੀਨਾਂ ਹੁੰਦੀਆਂ ਸੀ, ਭੰਗਣਾ ਚੱਕਦੇ ਹੁਣ ਵਾਲਾ ਕੰਮ ਨਹੀਂ ਸੀ।
ਹਾਂ ਹਾਂ
ਤਾਂ ਉਹ ਭੰਗਣ ਤੜਕੇ ਆਈ, ਜਦੋਂ ਮੂਹਰੇ ਹੁਣ ਪਿਆ ਰੰਗਮੀ ਲੀਰ ਜਿਵੇਂ ਹੁੰਦੇ ਆ ਹੀਰੇ ਜਵਾਹਰ ਮੋਤੀ, ਤੇ ਉਹ ਭੰਗਣ ਆਈ ਚੱਕਣ ਲੈਟਰੀਨ, ਦੇਖਿਆ ਵੀ ਆ ਤਾਂ ਨਾ ਸੇਠ ਰਾਤ ਦੇ ਸ਼ਰਾਬੀ ਹੋਣਗੇ, ਇਹਨਾਂ ਤੋਂ ਕਿਤੇ ਡਿੱਗਿਆ ਵਾ।
ਹਾਂ ਹਾਂ
ਉਹਨੇ ਜਿਉਂ ਦਿੱਤਾ ਨੇਫੇ 'ਚ ਤੇ ਘਰੇ ਖੜੀ
ਹਾਂ
ਆਪਦੇ ਘਰੇ ਹੀ ਆ ਗਈ।
ਆਪਦੇ ਆ ਭੰਗੀਆਂ ਨੂੰ ਕਹਿੰਦੀ ਆ, ਕਹਿੰਦੀ ਇਉਂ ਕਰੋ, ਕਿਸੇ ਕੋਲ ਗੱਲ ਨਾ ਕਰੋ, ਇਹ ਧੰਨ ਮਾਲਾ ਹੁੰਦਾ ਸੇਠਾਂ ਤਾਂ ਰਾਤ ਦੇ ਸ਼ਰਾਬੀ ਹੋਣਗੇ, ਹੀਰੇ ਜਵਾਹਰ ਮੋਤੀ ਆ, ਕਹਿੰਦੀ ਇੰਨਾ ਖੜਕਾ ਦੇ ਹੁੰਦਾ ਤੇ ਤੁਸੀਂ ਕਿਸੇ ਕੋਲ ਗੱਲ ਨਹੀਂ ਕਰਨੀ।
ਹਾਂ ਉਹਦੇ ਘਰੇ ਆਈ। ਹਾਂ ਜੀ। ਹੂੰ
ਉਹ ਕਹਿੰਦਾ ਆਪਾਂ ਖੋਲਾਂਗੇ ਰਾਤ ਦੇ ਬਾਰਾਂ ਵਜੇ, ਆਪਾਂ ਹੁਣ ਖੋਲਦੇ ਹੀ ਨਹੀਂ।
ਹੂੰ। ਹਾਂ ਹਾਂ ਜੀ।
ਉਹ ਕਹਿੰਦਾ ਠੀਕ ਆ।
ਹਾਂ ਜੀ।
ਤੇ ਚਲੋ ਭਾਈ ਕੀ ਹੋਇਆ ਤਾਂ ਬੈਠੇ ਆ ਬਣ ਕੇ ਝਾਕਦੇ ਘੜੀਆਂ ਹਲਦੇ ਨੇ ਬਿੰਦੇ ਬਿੰਦੇ, ਕਹਿੰਦੇ ਦੇਖਿਆ ਹੈ, ਕਹਿੰਦੇ ਉਹ ਕਹਿੰਦਾ ਗਿਆਰਾਂ ਵਜੇ, ਉਹ ਕਹਿੰਦਾ ਕਿੰਡੇ ਦੋ ਜਿੰਦੇ ਲੱਗਿਆ ਖੋਲ, ਹੁਣ ਕਿਹੜਾ ਸਰ ਇੱਥੇ ਆ ਜੂ।
ਹਾਂ
ਉਹ ਦੂਆ ਨਾ ਮਰਦਾ, ਟਾਈਮ ਪੂਰਾ ਹੋ ਲੈਣ ਦੇ ਹੈ।
ਹਾਂ
ਬਾਰਾਂ ਵੱਜ ਗਏ ਜੀ।
ਹਾਂ
ਕਹਿੰਦਾ ਲਿਆ ਲਿਆ ਹੁਣ ਜਿਹੜਾ ਕਹਿੰਦੀ ਸੀ ਧੰਨਮਾਲ। ਜਦੋਂ ਲਿਆ ਕੇ ਉਹਨੇ ਸਿੱਟਿਆ, ਉਹ ਉੱਤੇ ਮੇਜ਼ ਤੇ ਰੱਖਿਆ ਤੇ ਇੱਕ ਕੌਡੀਆਂ ਜਿਹੀਆਂ ਡਿੱਗੀਆਂ। ਉਹ ਕਹਿੰਦਾ ਜਾ ਪਰੇ, ਸਾਨੂੰ ਐਵੇਂ ਦਾਰੂਆਂ ਸਵੇਰ ਦੀ ਪਿਆਈ ਜਾਂਦੀ ਆ, ਆਹ ਕੌਡੀਆਂ ਚੱਕੀ ਫਿਰ। ਉਹ ਸੁਣ, ਸਿੱਟਿਓ ਨਾ, ਸਿੱਟਿਓ ਨਾ, ਸਿੱਟਿਓ ਨਾ। ਕਹਿੰਦੀ ਉਹਨੇ ਮਾਰਿਆ ਹੁੰਦਾ ਉਹਦੀ ਫੇਰ ਪਾ ਲਈਆਂ।
ਉਹਦੇ ਚ ਪਾ ਲਿਆ। ਤੇ ਆਹ ਦਾ ਪੋਹ ਮਾਘ ਦਾ ਮਹੀਨਾ ਸੀ, ਜਿਉਂ ਗਈ ਤੇ ਗੰਦੇ ਨਾਲੇ ਸਿੱਟੇ।
ਹੂੰ।
ਸੁਣੇ ਹੈ, ਉਹ ਗੁਥਲੀ ਰੱਖ ਲਈ, ਪੰਗਾ ਉਹ ਪਾਉਂਦੀ ਹੈ, ਉਹ ਰੱਖ ਲਈ, ਮੀਟਰ ਲੀੜਾ ਵੀ ਜਵਾਕ ਦੀ ਫਰਾਕ ਬਣਾਉ, ਤੇ ਉਹ ਹੱਡੀਆਂ ਸਿੱਟੇ ਆਈ।
ਹੂੰ।
ਲਓ ਜੀ, ਦੋ ਚਾਰ ਮਹੀਨੇ ਬੀਤ ਗਏ।
ਹਾਂ।
ਜਦੋਂ ਬੀਤ ਗਏ ਤਾਂ ਉਹ ਪੰਡਤ ਆ ਗਿਆ।
ਹਾਂ।
ਜਦੋਂ ਪੰਡਤ ਆ ਗਿਆ, ਪੰਡਤ ਨੂੰ ਪੁੱਛਿਆ ਕਿ ਕਹਿੰਦਾ ਕਿਉਂ ਬਾਪੂ ਦੇ ਫੁੱਲ ਪਾਇਆ ਤੇ ਕਿਉਂ ਨਹੀਂ ਪਤਾ? ਕਹਿੰਦਾ ਹਾਂ ਜੀ। ਕਹਿੰਦਾ ਕੰਨਾਂ 'ਚ ਨੱਤੀਆਂ ਤੇ ਮ- ਆਪਦੇ ਸਕੀਰੀਆਂ 'ਚ ਵੜ ਕੇ ਰੁਪਈਏ ਖਵਾ ਕੇ ਆ ਗਿਆ ਤੇ ਕੰਨਾਂ 'ਚ ਨੱਤੀਆਂ ਮਗਰ ਸੋਟੀ ਕਰਕੇ ਤੁਰਦਾ। ਮੈਨੂੰ ਕਹਿੰਦਾ ਪੰਡਤਾ ਤੂੰ ਜਾ ਤੇ ਮੈਂ ਤਾਂ ਚੱਲਿਆ ਸਵਰਗ ਨੂੰ। ਉਹਨੇ ਕਿਹਾ ਹੁਣ ਕਿਹੜਾ ਕਿਸੇ ਨੂੰ ਪੁੱਛਣਾ ਦੱਸਣਾ। ਤੇ ਕਹਿੰਦਾ ਠੀਕ ਆ। ਤਾਂ ਉਹਨੇ ਜਦੋਂ ਉਹ- ਉਹਨੇ ਅ, ਮੁੰਡੇ ਨੂੰ ਲੈ ਕੇ ਜਵਾਕ ਨੂੰ ਨਾ, ਉਹਨਾਂ ਦੇ ਆ ਗਈ ਉਹ ਭੰਗਣ ਚੱਕਣ, ਉਹ ਫਰਾਕ ਪਾ ਕੇ ਜਿਹੜੀ ਉਹ ਫੁੱਲਾਂ ਵਾਲੇ ਲੀੜੇ ਵਾਲੀ ਸੀ।
ਹਾਂ।
ਹੁਣ ਬੁੜੀਆਂ ਨੂੰ ਬੜੀ ਪਛਾਣ ਹੁੰਦੀ ਆ। ਇੱਕ ਦੂਈ ਨੂੰ ਕਹਿੰਦੀ ਆ, ਕਹਿੰਦੀ ਭੈਣ ਜੀ, ਕਹਿੰਦੀ ਤੈਨੂੰ ਗੱਲ ਦੱਸਾਂ? ਕਹਿੰਦੀ ਭੈਣੇ ਦੱਸ, ਚੰਗੀ ਦੱਸੀ। ਕਹਿੰਦੀ ਹਾਂ। ਕਹਿੰਦੀ ਆਹ ਆਹ ਜਿਹੜੀ ਬੱਚੇ ਦੇ ਪਾਈ ਹੈ ਨਾ ਫਰਾਕ, ਇਹਦੇ ਤੇ ਬਾਪੂ ਦੇ ਆਪਣੇ ਫੁੱਲ ਸੀ ਤਾਂ ਮੇਰੇ ਸੂਟ ਨਾਲ ਦਾ।
ਹਾਂ।
ਕਹਿੰਦੀ ਹੋ ਉਹ ਕਹਿੰਦੀ ਹੋਰ ਉਹਨੇ ਇਹਨੂੰ ਜਾਂ ਚੱਕ ਲਿਆਂਦਾ, ਇਹਨੂੰ ਚੱਕ ਫੁੱਲ ਨਾਲ ਮਿਲਣ।
ਹਾਂ। ਹਾਂ।
ਉਹ ਕਹਿੰਦੀ ਹਾਂ ਇਹ ਤਾਂ ਗੱਲ ਉਹੀ ਆ।
ਹਾਂ।
ਚਲੋ ਰਾਤ ਨੂੰ ਆ ਸੁਣ, ਰਾਤ ਨੂੰ ਆ ਕੇ ਬੰਦੇ ਹੱਟੀਆਂ ਤੋਂ, ਕਹਿੰਦੀ ਤੁਹਾਨੂੰ ਗੱਲ ਦੱਸੀਏ?
ਹਾਂ।
ਕਹਿੰਦੀ ਦੱਸੋ। ਕਹਿੰਦੀ ਜਿਹਦੇ 'ਚ ਆਪਣੇ ਬਾਈ ਦੇ ਫੁੱਲ ਸੀ ਨਾ, ਹਾਂ, ਕਹਿੰਦੀ ਉਹ ਨਾ, ਕਹਿੰਦੀ ਆ ਭੰਗੜ ਦੇ ਉਹ ਲੀੜਾ ਪਾਇਆ ਵਾ ਬੱਚੇ ਦੇ।
ਹਾਂ।
ਉਹ ਕਹਿੰਦਾ ਕੋਈ ਨਹੀਂ ਸਵੇਰੇ ਸਹੀ। ਉਹਨੇ ਲਿਆ ਫੇਰ ਚਵਾਰੇ ਚੜ੍ਹਦੀ, ਪਹਿਲਾਂ ਬੱਚੇ ਨੂੰ ਬਹਾਤਾ ਤੇ ਉਹਨੇ ਦੇਖ ਲਿਆ। ਉਹ ਕਹਿੰਦੇ ਹਾਂ ਉਹੀ ਆ। ਉਹ ਕਹਿੰਦੇ ਭਾਈ ਗੱਲ ਸੁਣ, ਤਾਂ ਫੇਰ ਚੜੀ, ਤੂੰ ਚੋਰ ਨਹੀਂ, ਚੋਰ ਦੀ ਭਾਈ ਨਹੀਂ ਨਾ ਤੂੰ ਸਾਡਾ ਕੁਛ ਚੱਕਿਆ, ਗੱਲ ਸਾਨੂੰ ਸਹੀ ਦੱਸ ਦੀ।
ਹੂੰ।
ਉਹ ਕਹਿੰਦੀ ਸਹੀ ਦੱਸੂ।
ਹੂੰ।
ਕਹਿੰਦਾ ਵੀ ਜਿਹੜਾ ਬੱਚੇ ਦੇ ਲੀੜਾ ਪਾਇਆ ਨਾ ਫਰਾਕ, ਇਹ ਤੂੰ ਕਿੱਥੋਂ ਲਿਆ ਹੈ?
ਹਾਂ।
ਉਹ ਕਹਿੰਦੀ ਇਹਦੇ ਵਿੱਚ ਨਾ ਇੰਨੀਆਂ ਖੱਡੀਆਂ ਸੀ।
ਹਾਂ।
ਉਹ ਕਿੱਥੇ ਆ? ਕਹਿੰਦੀ ਜੀ ਉਹ ਤਾਂ ਚਾਰ ਮਹੀਨੇ ਹੋ ਗਏ ਮੈਂ ਗੰਦੇ ਨਾਲੇ 'ਚ ਪਾਇਆ ਹੁੰਦੀਆਂ। ਹੈਂ? ਅੱਛਾ ਹੋਈ ਕੀ ਗੱਲ? ਕਹਿੰਦੇ ਤੂੰ ਤਾਂ ਭਾਈ ਜਾ, ਤੂੰ ਤਾਂ ਠੀਕ ਆ, ਚੱਲ ਸੱਚ ਦਾ ਚਲੋ ਇਉਂ ਕਰੋ। ਕਹਿੰਦੇ ਬਾਹਮਣ ਨੂੰ ਸੱਦੋ ਹੁਣ।
ਹੂੰ।
ਹੈਂ, ਬਾਹਮਣ ਸੱਦ ਲਿਆ। ਆ ਮੰਡੀਰ ਆਪਣੇ ਕੁੱਟਣ ਨੂੰ ਤਿਆਰ ਹੋਈ ਫਿਰੇ। ਉਹ ਕਹਿੰਦੇ ਸਰਪੰਚ ਬੜੇ ਸਿਆਣੇ ਹੁੰਦੇ ਆ, ਉਹ ਕਹਿੰਦਾ ਚੁੱਪ ਕਰੋ ਜੀ, ਪੁਲਿਸ ਨੂੰ ਫੜਾਵਾਂਗੇ, ਖਰਚ ਕਰਾਤਾ, ਫੁੱਲ ਨਹੀਂ ਪਏ, ਇਹ ਸਾਨੂੰ ਗੱਲ ਤਾਂ ਕਰ ਲੈਣ ਦਿਓ, ਕੀ ਪਤਾ ਗੱਲ 'ਚ ਨਿਕਲ ਜੇ। ਹੈਂ,
ਹੂੰ।
ਹਾਂ ਜੀ ਹਾਂ।
ਬੜੇ ਦਾਲੇ ਤੇ ਬਾਣੀਆਂ ਪਏ ਆਏ ਸਾਡੇ ਪਿਓ ਦੀ ਹੱਥ ਕਰੀ ਆਏ ਕਦੇ ਫੜੇ ਨਾ ਰਹਿਣ। ਜਦੋਂ ਸਰਪੰਚ ਨੂੰ ਕਹਿੰਦਾ ਜੀ ਮੈਂ ਵੀ ਇੱਕ ਗੱਲ ਕਰ ਸਕਦਾ? ਉਹ ਕਹਿੰਦਾ ਹੈਂ ਬਾਣੀ ਅ, ਪੰਡਤ ਕਹਿੰਦਾ, ਉਹ ਉਹ ਕਹਿੰਦਾ ਦੋ ਕਰ ਸਕਦਾ, ਦੋ ਕਰ।
ਹਾਂ ਜੀ। ਵੜ ਦੋ। ਹਾਂ।
ਕਹਿੰਦਾ ਜਿਹੜੇ ਹੁਣ ਬਾਣੀਏ ਆ ਫੰਡ ਮੈਂ ਢਿੱਡ ਕੱਢਿਆ ਇਹਨਾਂ ਦੇ, ਇਹਨਾਂ ਚੌਂ ਤੋਂ ਨਹੀਂ ਗਿਆ, ਮੈਂ ਇਕੱਲਾ ਤਾਂ ਕੌਣ ਸੀ ਉਹਨੂੰ ਜਾਣ ਵਾਲਾ ਬਈ। ਉਹ ਉਹ ਬਾਣੀਏ ਪੋਲੇ ਪੈ ਗਏ। ਕਹਿੰਦੇ ਸਾਡੇ ਤਾਂ ਕਰੀ ਕੋਹੜੀ ਪੈ ਗਏ ਤੇ ਹੰਨ ਵਜਾਈ। ਉਹ ਕਹਿੰਦਾ ਮੈਂ ਵੀ ਦੱਸਦਾ। ਕਹਿੰਦਾ ਦੱਸ ਫਿਰ। ਕਹਿੰਦਾ ਆਪਣੇ ਸੂਏ ਤੇ ਨਾਲ ਕਹਿਣ ਲੱਗਿਆ? ਕਹਿੰਦਾ ਹਾਂ। ਕਹਿੰਦਾ ਜੀ ਉਹਦੇ ਤੇ ਮੈਂ ਧਰ ਤੇ ਟੁੰਨ ਜਾਈਦਾ ਵੱਢਿਆ ਉਹਦੇ ਤੇ ਤੇ ਉੱਥੇ ਲੈ ਗਈ ਜਾ ਕੇ ਮੇਰੇ ਹੀ ਬਸ। ਉਹ ਕਹਿੰਦੇ ਰਹਿਣ ਦੇ, ਪੁਲਿਸ ਨੇ ਕਰਤੂਤਾ ਮਾਰੀ ਮਰੇ ਦੇ ਫੁੱਲ ਨਹੀਂ ਖਾ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੁੜਾ ਨਹੀਂ ਹੋ ਗਿਆ।